ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਵਲੌਗ 'ਚ। ਤੇ ਬਾਈ ਆਪਾਂ ਇੱਕ ਅੱਜ tool ਤਿਆਰ ਕਰਿਆ, ਜਿਹਦੇ ਵਿੱਚ ਆਪਾਂ ਤੁਹਾਨੂੰ ਇੱਕ ਪੈਪ ਦੇ ਨਾਲ ਪੰਜ tool ਚਲਾ ਕੇ ਦਿਖਾਉਂਦੇ। ਤੇ ਬਹੁਤ ਛੋਟਾ tool ਆ, ਸਸਤਾ tool ਆ, ਚਾਰ ਫੁੱਟ ਦਾ ਇਹ ਪੈਪ ਆ ਲੰਬਾ ਤੇ ਪੌਣੀ ਇੰਚੀ ਦਾ ਸਾਈਜ਼ ਆ। ਇਹਦੇ ਨਾਲ ਜਿਹੜੇ tool ਆਪਣੇ ਫਿੱਟ ਹੁੰਦੇ ਆ, ਦੋਨੋਂ ਸਾਈਡ ਆਪਾਂ ਇਹਨੂੰ ਨਟ ਲਾਏ ਹੋਏ ਆ ਤੇ ਇਹ tool ਫਿੱਟ ਹੋਈ। ਸਭ ਤੋਂ ਪਹਿਲਾ tool ਤਾਂ ਹੈਗਾ ਜੀ ਇਹ ਬਲੇਡ। ਇਹ ਸਾਢੇ ਛੇ ਇੰਚ ਦਾ ਬਲੇਡ ਆ ਸਟੀਲ ਦਾ ਤੇ ਐਂਗਲ ਦੇ ਨਾਲ ਆਪਾਂ ਫਿੱਟ ਕਰਿਆ ਹੋਇਆ। ਇਹ ਇੱਥੇ ਕੱਸ ਹੋ ਜਾਂਦਾ ਤੇ ਪੂਰਾ ਟਾਈਟ ਹੋ ਜਾਂਦਾ। ਤੇ ਇਹਨੂੰ ਤੁਸੀਂ ਵਰਤ ਸਕਦੇ ਜਿੱਦਾਂ ਮਰਜ਼ੀ, ਘਾਹ ਘੂਹ ਸਾਫ਼ ਕਰਨਾ ਹੈ, ਕੋਈ ਫਾਲਾਂ ਸਾਫ਼ ਕਰਨੀ ਹੈ, ਕਿਆਰਾ ਸਾਫ਼ ਕਰਨਾ, ਤੇ ਚੰਗੀ ਤਰ੍ਹਾਂ ਸਾਰਾ ਇਹ ਬਲੇਡ ਜਿਹੜਾ ਹੈਗਾ ਸਫਾਈ ਕਰ ਦਿੰਦਾ। ਇਹ ਤੋਂ ਬਾਅਦ ਇਹਨੂੰ ਹੋਣ ਦੇਣਾ ਜੀ। ਤੇ ਦੂਜਾ tool ਹੈਗਾ ਜੀ, ਇੱਕ ਇਹ ਖੁਰਪੀ ਆ, ਇੱਕ ਸਾਈਡ ਇਹਦੇ ਫਾਲਾ ਏ। ਇਹ ਜਿਵੇਂ ਆਪਾਂ ਲਸਣ ਜਾਂ ਪਿਆਜ਼ ਦੀ ਕਟਾਈ ਕਰਦੇ ਆ, ਉੱਥੇ ਇਹ ਕੰਮ ਕਰਦਾ। ਇਹਦੇ ਨਾਲ ਕਸ ਹੋ ਜਾਂਦਾ। ਲਓ, ਇਹ ਤਿਆਰ ਹੋ ਗਿਆ। ਇਹਦੇ ਨਾਲ ਤੁਸੀਂ ਲਸਣ ਪਿਆਜ਼ ਕੁੱਟ ਲਓ ਜਾਂ ਕੋਈ ਵੀ ਆਪਾਂ ਕੋਈ ਸਬਜ਼ੀ ਲਾਉਂਦੇ ਆ, ਹਲਦੀ ਲਾਉਂਦੇ ਆ, ਉਹਦੀ ਕਟਾਈ ਕਰ ਲਓ, ਇਹ tool ਇਹਦੇ ਨਾਲ ਸੈੱਟ ਹੋ ਜਾਂਦਾ। ਤੇ ਤੀਜਾ tool ਹੈਗਾ ਜੀ ਇਹ ਪੰਜਾ, ਛੇ ਸੱਤਾਂ ਦਾ ਪੰਜਾ, ਇੱਕ ਫੁੱਟ ਇਹਦਾ ਸਾਈਜ਼ ਆ ਚੌੜਾ। ਇਹ ਕਸ ਹੋ ਜਾਂਦਾ ਇਹਦੇ ਨਾਲ। ਜਿਵੇਂ ਆਪਾਂ ਘਰਾਂ ਦੇ ਵਿੱਚ ਟੋਕਾ ਰਲਾਉਂਦੇ ਆ ਖੁਰਲੀ ਦੇ ਵਿੱਚ ਡੰਗਰਾਂ ਵਾਸਤੇ, ਜਾਂ ਮਸ਼ੀਨ ਦੇ ਹੇਠੋਂ ਆਪਾਂ ਕੱਖ ਇਕੱਠਾ ਕਰਦੇ ਆ, ਜਾਂ ਖੇਤ ਦੇ ਵਿੱਚ ਆਪਾਂ ਕੱਖ ਕੰਡਾ ਇਕੱਠਾ ਕਰਦੇ ਆ ਫਾਲਤੂ ਘਾਹ, ਉਹਦੇ ਵਾਸਤੇ ਇਹ ਕੰਮ ਹੁੰਦਾ। ਤੇ ਇਹ ਪੰਜਾ ਇਹਦੇ ਨਾਲ ਫਿੱਟ ਹੋ ਜਾਂਦਾ ਜੀ। ਤੇ ਚੌਥਾ tool ਹੈਗਾ ਜੀ ਇਹ ਫਾਲਾ। ਇਹ ਫਾਲਾ ਬਣਾਇਆ ਜੀ ਛੋਟਾ, ਇਹ ਵੀ ਗਡਾਈ ਦਾ ਹੀ ਕੰਮ ਕਰਦਾ। ਖੇਤ ਦੇ ਵਿੱਚ ਗਡਾਈ ਕਰ ਲਓ, ਜਿਵੇਂ ਆਪਾਂ ਲਸਣ ਲਾਉਣਾ ਉਹਦੇ ਵਾਸਤੇ ਲਾਈਨਾਂ ਮਾਰਨੀਆਂ, ਇੱਥੇ ਵੀ ਕੰਮ ਦਿੰਦਾ ਇਹ। ਤੇ ਇਹ ਵੀ ਇਹਦੇ ਨਾਲ ਕਸ ਹੋ ਜਾਂਦਾ, ਸਿੰਗਲ ਫਾਲਾ। ਇਹ ਚੀਜ਼ ਤਿਆਰ ਹੋ ਜਾਂਦੀ ਹੈ।
ਇਹ ਚਾਰ tool ਆਪਣੇ ਤਿਆਰ ਹੋ ਗਏ ਜਿਹੜੇ ਆਪਾਂ ਇਹਦੇ ਨਾਲ ਕੰਮ ਲੈ ਸਕਦੇ ਹਾਂ। ਚਾਰ tool ਹੈ। ਪੰਜਵਾਂ tool ਆਹ ਫਾਲੇ ਨਾਲ, ਇਹ ਐਂਗਲ ਨਾਲ ਦਊਂਗੇ ਤੁਹਾਨੂੰ, ਇਹ ਫਾਲੇ ਕੱਸ ਦਿੰਦੇ ਆ ਐਂਗਲ ਤੇ ਦੋ, ਇਹ ਏਦਾਂ ਕਰ ਦਿੰਦੇ ਦੋਨੋਂ ਸਾਈਡ। ਇਹਦੇ ਨਾਲ ਛੋਟਾ ਮੋਟਾ ਕੋਈ ਕਿਆਰਾ ਹੈ, ਉਹਨੂੰ ਵਾਹੁਣਾ ਜਾਂ ਗਡਾਈ ਕਰਨੀ ਹੈ, ਉਹਦੇ ਵਿੱਚ ਇਹ ਕੰਮ ਦੇ ਦੂਗਾ। ਕੋਈ ਥੱਪੜ ਕੱਢਣਾ ਕਿਸੇ ਕਿਆਰੇ 'ਚ, ਉਹ ਵੀ ਕੱਢ ਦੂ ਫਿਰ। ਇਹ ਵੀ ਇਹਦੇ ਰਾਡ ਦੇ ਉੱਤੇ ਫਿੱਟ ਹੋ ਜਾਂਦਾ ਜੀ। ਤੇ ਇਹਦੇ ਨਾਲ ਇੱਕ ਚੀਜ਼ ਹੋਰ ਲੱਗਦੀ ਆ, ਉਹ ਫੜਨ ਵਾਸਤੇ ਹੈਂਡਲ ਲੱਗਦਾ ਉੱਪਰ। ਇਹ ਟਾਈਟ ਹੋ ਜਾਂਦਾ ਪੂਰਾ, ਇਹ ਵੀ ਤਿਆਰ ਹੋ ਜਾਂਦੀ। ਇਹਦੇ ਨਾਲ ਤੁਸੀਂ ਵਹਾਈ ਕਰ ਲਓ, ਗਡਾਈ ਕਰ ਲਓ, ਕੁਛ ਵੀ ਕਰ ਲਓ। ਤੇ ਇੱਕ tool ਦੇ ਨਾਲ ਇਹ, ਇੱਕ ਪੈਪ ਦੇ ਨਾਲ ਇਹ ਪੰਜ tool ਤੇ ਚੱਲਦੇ। ਤੇ ਲਓ ਜੀ, ਇਹ tool ਆਪਣੇ ਸਾਰੇ ਕੰਪਲੀਟ ਆ ਤੇ ਆਰਡਰ ਤੇ ਆਪਾਂ ਇਹ ਤਿਆਰ ਕਰ ਦਿੰਦੇ ਆ। ਅਗਰ ਕਿਸੇ ਨੇ ਮੰਗਾਉਣਾ ਹੋਵੇ ਤਾਂ ਤੁਸੀਂ ਮੇਰੇ ਨਾਲ ਸੰਪਰਕ ਕਰ ਸਕਦੇ ਆ। ਮੇਰਾ ਨੰਬਰ ਮੈਂ ਆਪਣੇ ਚੈਨਲ ਦੇ ਵਿੱਚ ਦਿੱਤਾ ਹੋਇਆ। ਧੰਨਵਾਦ ਸਾਰਿਆਂ ਦਾ, ਰੱਬ ਰਾਖਾ।